ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਤੇ ਹੋਰ ਗਾਇਜ਼, ਕਿਵੇਂ ਲੱਗਦੇ ਆ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਮੈਂ ਕੱਟ ਰਹੀ ਹਾਂ ਜੀ ਚਾਚੀ ਦਾ ਸੂਟ, ਕਿਉਂਕਿ ਚਾਚੀ ਦਾ ਸੂਟ ਆਇਆ ਨੂੰ ਕਾਫੀ ਦਿਨ ਹੋ ਚੁੱਕੇ ਹੈ, ਹਨਾ। ਤੇ ਉਹ ਕਹਿਣਗੇ ਵੀ ਸਾਰਿਆਂ ਦੇ ਆਪਾਂ ਲੀੜਾ ਕੱਪੜਾ ਸਿਉਂ ਸਿਉਂ ਕੇ ਦੇਤਾ, ਤੇ ਇੱਕ ਚਾਚੀ ਦਾ ਸੂਟ ਬਚਿਆ ਸੀਗਾ, ਤੇ ਚਾਚੀ ਦਾ ਸੂਟ ਮੈਂ ਅੱਜ ਕੱਟ ਕੇ ਸਿਉਣ ਲੱਗੂੰਗੀ, ਕਿਉਂਕਿ ਕੱਲ੍ਹ ਗਾਈਜ਼ ਟਾਈਮ ਨਹੀਂ ਮਿਲਿਆ। ਤੇ ਇਸ ਲਈ ਕਿਉਂਕਿ ਚਾਚੀ ਹੋਰਾਂ ਨੇ ਸਬਸਕ੍ਰਾਈਬ ਕਰ ਰੱਖਿਆ ਜੀ ਸਾਨੂੰ, ਜਿਹੜੀ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਪਹਿਲਾਂ ਚਾਚੀ ਹੋਰਾਂ ਕੋਲੇ ਜਾਂਦੀ ਹੈ ਤੇ ਸਾਨੂੰ ਸਾਰਾ ਦੱਸ ਦਿੰਦੇ ਹੋਵੇ ਉਹ, ਹਨਾ। ਤੇ ਠੀਕ ਹੈ ਗਾਈਜ਼, ਇੱਕ ਵਾਰੀ ਇਹਦੀ ਮੈਂ ਪ੍ਰੈਸ ਵਗੈਰਾ ਕਰਨੀ ਹੈ, ਕਿਉਂਕਿ ਪ੍ਰੈਸ ਕਰਕੇ ਜਦੋਂ ਅਸੀਂ ਕੱਪੜਾ ਕੱਟਦੇ ਨਾ, ਬਿਲਕੁਲ ਕਾਣ ਨਹੀਂ ਰਹਿੰਦੀ ਕੱਪੜੇ ਦੇ ਵਿੱਚ, ਤੇ ਬਿਲਕੁਲ ਆਪਾਂ ਨੂੰ ਉਲਾਂਭਾ ਨਹੀਂ ਆਉਂਦਾ ਗਾ ਜੀ, ਹਨਾ।
ਇੱਕ ਰੁਪਿਆ ਰਹਿ ਗਿਆ ਮੇਰਾ।
ਤੇ ਚੀਜ਼ ਲੈਣੀ ਠੀਕ ਹੈ, ਲੈ ਜੀ।
ਆਹੋ।
ਤੇ ਗਾਈਜ਼, ਪਹਿਲਾਂ ਮੈਂ ਪ੍ਰੈਸ ਗਰਮ ਕਰ ਚੁੱਕੀ ਹਾਂ ਜੀ, ਕਿਉਂਕਿ ਪਏ ਪਏ ਕੱਪੜਿਆਂ ਦੇ ਵਿੱਚ ਪੈ ਜਾਂਦੇ ਆ ਜੀ ਵਲ ਨਿਰੇ, ਤੇ ਫਿਰ ਉਸ ਨੂੰ ਜਦੋਂ ਆਪਾਂ ਪ੍ਰੈਸ ਕਰਕੇ ਕੱਟਾ ਵੱਢੀ ਕਰਦੇ ਨਾ ਕੱਪੜੇ ਦੀ, ਤੇ ਫਿਰ ਵਧੀਆ ਪੱਧਰ ਹੋ ਜਾਂਦਾ ਕੱਪੜਾ, ਬਿਲਕੁਲ ਹੋ ਜਾਂਦਾ ਹੈਗਾ ਸਹੀ। ਹੋਰ ਦੱਸੋ ਗਾਈਜ਼, ਤੁਸੀਂ ਠੀਕ ਹੋ ਜੀ? ਠੰਡ ਠਾਰੀ ਤੋਂ ਅੱਜ ਧੁੱਪ ਬਹੁਤ ਸੋਹਣੀ ਲੱਗੀ ਆ, ਤੇ ਕਾਫੀ ਦਿਨਾਂ ਤੋਂ ਧੁੱਪ ਡੀ ਧੁੱਪ ਉਡੀਕ ਰਹੇ ਆ ਜੀ, ਕਈ ਦਿਨਾਂ ਤੋਂ ਧੁੱਪ ਨਹੀਂ ਨਿਕਲੀ ਸੀਗੀ, ਤੇ ਅੱਜ ਧੁੱਪ ਨਿਕਲੀ ਆ।
ਨਹੀਂ ਨਹੀਂ, ਪੂਰੇ ਸੀ, ਪੂਰੇ ਸੀ। ਆ ਲੈ ਤੇ ਪੁੱਠੀ ਰੱਖ ਪੈਸੇ।
ਨਾਲੇ ਲੀੜਾ ਕੱਪੜਾ ਧੋ ਲਿਆ ਜੀ ਵਧੀਆ, ਮੋਟੇ ਪਤਲੇ ਸਾਰੇ ਧੋ ਲਏ ਆ। ਤੇ ਹੁਣ ਮੈਂ ਫ੍ਰੀ ਸੀਗੀ, ਮੈਂ ਕਿਹਾ ਚਲੋ ਫ੍ਰੀ ਹੋ ਚੁੱਕੀ ਆ ਮੈਂ, ਤੇ ਸੂਟ ਕੱਟ ਲਾਂ ਹੁਣ ਚਾਚੀ ਹੋਰਾਂ ਦਾ, ਕਿਉਂਕਿ ਚਾਚੀ ਹੋਰਾਂ ਦਾ ਇੱਕ ਸੂਟ ਇੱਕ ਰਹਿ ਗਿਆ ਸੀਗਾ। ਤੇ ਗਾਈਜ਼, ਵੀਡੀਓ ਸਕਿੱਪ ਨਾ ਕਰਿਓ ਜੀ, ਵੀਡੀਓ ਆਪਣੀ ਅੱਠ ਸੱਤ ਮਿੰਟਾਂ ਦੀ ਆਪਣੀ ਵੀਡੀਓ ਰਹਿਣ ਵਾਲੀ ਹੈ ਜੀ। ਠੀਕ ਹੈ ਗਾਈਜ਼, ਤੇ ਇੱਕ ਵਾਰੀ ਇਸ ਨੂੰ ਮੈਂ ਪ੍ਰੈਸ ਕਰ ਲਾਂ। ਠੀਕ ਹੈ ਜੀ।
ਬਸ ਸੁਗਲੀ ਹੱਥ ਚ ਕੱਢੀ ਕਿਉਂ ਜਾਂਦੀ ਮੂੰਹ ਚੋਂ? ਆਈ ਤੂੰ ਮੇਰੇ ਕੋਲ ਆ ਵੇ ਲੈ ਲੈ, ਪਹਿਲਾਂ ਖਾ ਲੂੰਗਾ, ਖਾ ਪਹਿਲਾਂ।
ਹੂੰ ਤੇ ਉੱਤੋਂ ਜੀ ਕੱਪੜਾ ਕਿਉਂ ਕੱਟਿਆ? ਇਹ ਤਾਂ ਬੀਬੀ ਇੰਨਾ ਫਾਲਤੂ ਸੀ, ਫਿਰ ਐਂ ਲੈਣਾ ਸੀ ਜਾਂ ਟੇਢਾ ਕਰਦੀ ਸੀ ਤਾਂ ਸਾਰਾ ਖਰਾਬ ਹੁੰਦਾ, ਕਲੀਆਂ ਵਿੰਗੀਆਂ ਟੇਢੀਆਂ ਲੱਗ ਜਾਂਦੀਆਂ।
ਐਵੇਂ ਬਸ ਮੈਂ ਤੈਨੂੰ ਨਾਲ ਹੀ ਰੱਖੀ।
ਨਾਨੀ ਵਰਸ਼ਾ ਚਾ
ਪ੍ਰੈਸ ਕਰ ਕਰਕੇ ਕੱਟਣਾ ਪੈਂਦਾ ਬੀਬੀ।
ਕੱਪੜਾ ਹੋਰ ਹੈ ਕੋਈ।
ਹਾਂ, ਨਾ ਇਹ ਸਿਲਕ ਜੀ ਚ ਹੈ ਤੇ ਨਾ ਇਹ। ਹਾਂ,
ਉਹ ਚਲੇ ਉਹ ਚੋਕਲੇਟ ਦੇ ਦੇ ਪਾਣੀ ਦੀ।
ਕਿਹਨੇ ਕਿ ਹੈ?
ਗਗਨੂ ਨੇ ਕਿ ਆਈ ਗਗਨੂ।
ਲੈ ਜਾ ਫਿਰ ਗਗਨੂ ਕੌਣ?
ਗਗਨੂ ਮੇਰਾ ਚੇਲਾ। ਮੈਂ ਡੈਡੀ ਦੱਸ, ਡੈਡੀ ਨਾਲ ਕੋਈ ਗੱਲ ਕਰਨੀ ਸੀ।
ਪੁੱਤ ਇੱਥੇ ਹੋਣਾ ਫਿਰਦਾ ਡੈਡੀ ਤੇਰਾ।
ਡੈਡੀ, ਇੱਕ ਗੱਲ ਕਹਿਣਾ, ਬਾਹਰ ਆਣਾ ਦੇ ਪਹਿਲਾਂ ਮੈਨੂੰ।
ਕੀ ਗੱਲ ਪੁੱਤ? ਹਾਂਜੀ ਗਾਇਸ, ਸੂਟ ਆਪਾਂ ਕੱਟਤਾ ਤੇ
ਗੱਲ ਕੀ ਰੇਟ?
ਹੁਣ ਦੇਖਦੇ ਆਂ ਵੀ ਸਿਉਣ ਵਾਸਤੇ ਟਾਈਮ ਹੈਗਾ ਕਿ ਹੈ ਨਹੀਂਗਾ, ਕਿਉਂਕਿ ਟਾਈਮ ਬਹੁਤ ਜ਼ਿਆਦਾ ਘੱਟ ਹੈ। ਤੇ ਅੱਜ ਰੀਲ ਰੂਲ ਫਿਰਕੀ ਫੁਰਕੀ ਭਰ ਕੇ ਛੱਡ ਦਿੰਨੀ ਆ ਤੇ ਕੱਲ ਨੂੰ ਦੇਖਦੀ ਆ ਸਿਉਣ ਸੂਣ ਵਾਲਾ ਤਾਂ ਕੰਮ ਹੈ। ਪਰ ਕੋਸ਼ਿਸ਼ ਕਰਦੀ ਆ ਮੈਂ ਵੀ ਥੋੜਾ ਬਹੁਤ ਤਾਂ ਸਿਉਵਾਂ ਇਹਨੂੰ। ਹੈਲੋ ਗਾਈਜ਼, ਸੂਟ ਆਪਾਂ ਕੱਟ ਲਿਆ ਸੀਗਾ ਜੀ ਤੇ ਮੈਂ ਇੱਥੇ ਬੈਠ ਕੇ ਕੱਪੜੇ ਸਿਉਣ ਲੱਗੀ ਸੀ ਹਨਾ, ਤੇ ਸਲਵਾਰ ਮੈਂ ਸਿਉਂਤੀ ਹੈ ਜੀ।
ਊ
ਇੱਧਰ ਦੇਖੋ, ਸਲਵਾਰ ਕਰਤੀ ਜੀ ਰੈਡੀ। ਤੇ ਕੁੜੀ ਸਬਜ਼ੀ ਚੀਰੀ ਜਾਂਦੀ ਸੀ ਤੇ ਮੈਂ ਕਿਹਾ ਚੱਲ ਇੱਕ ਵਾਰੀ ਮੈਂ ਨਾ ਗਾਜਰਾਂ ਗੁਜਰਾਂ ਖਾ ਲਾਂ। ਖਾਣੀ ਦਾ ਗਾਜਰ ਆ ਜਾਓ ਗਾਇਜ਼, ਕਿਉਂਕਿ ਕਹਿੰਦੇ ਗਾਜਰ ਖਾਣ ਨਾਲ ਨਾ ਜਿਹੜੇ ਇੰਨਾ ਜਿਹਦੇ 'ਚ ਖੂਨ ਨਹੀਂ ਹੁੰਦਾ ਉਹਦੇ ਵੀ ਖੂਨ ਬਣ ਜਾਂਦਾ ਹੈ ਨਾ।
ਖੂਨ ਬਣਦਾ
ਨਹੀਂ, ਮੇਰੇ ਤਾਂ ਵੈਸੇ ਬਥੇਰਾ ਖੂਨ, ਲੋੜ ਹੀ ਨਹੀਂ ਹੈ ਨਾ ਖਾਵਾਂ ਨਾ ਖਾਵਾਂ, ਪਰ ਮੈਂ ਮੈਨੂੰ ਵਧੀਆ ਲੱਗਦੀ ਹੈ, ਕਿਉਂਕਿ ਮੈਂ ਕਈ ਵਾਰੀ ਸਲਾਦ ਬਣਾ ਕੇ ਵੀ ਖਾਂਦੀ ਹੁੰਦੀ ਗਾਜਰ। ਸਲਾਦ ਦੇ ਵਿੱਚ ਖਾਈ ਜਾਵੇ ਨਾ, ਬਹੁਤ ਵਧੀਆ ਰਿਜ਼ਲਟ ਮਿਲਦੇ ਉਹਨਾਂ ਦੇ ਹੈ ਨਾ। ਇਸ ਕਰਕੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ, ਮਜ਼ੇ ਨਾਲ ਬੈਠ ਕੇ ਖਾਈ ਜਾਂਦੇ ਹਾਂ।
ਏਸੀ ਵਾਲੀ।
ਐਸੀ ਵਾਲੀ ਹਵਾ ਚੱਲ ਰਹੀ ਹੈ ਜਾਂ ਏਸੀ ਵਾਲੀ। ਪਹਿਲੇ ਪੇਟ ਪੂਜਾ, ਫਿਰ ਕੰਮ ਦੂਜਾ। ਆਹ ਮਟਰ ਹੈ ਜੀ, ਮਟਰ ਵੀ ਖਾਊਂਗੀ ਮੈਂ।
ਮਟਰ। ਆਏ ਓਏ, ਠੰਡੀ ਬਹੁਤ ਹੈ। ਵਿਚਾਰੇ ਨੂੰ ਵਿਖਾ ਵਿਖਾ ਖਾਈ ਜਾਂਦੀ, ਪੁੱਛਦੀ ਹੈ ਨੀ ਗੀ।
ਹੂੰ ਪੁੱਛ ਲਿਆ ਗਾਇਸ, ਖਾਣੇ ਆ ਤਾਂ ਆ ਜਾਓ ਜੀ ਮਟਰ। ਉਰੇ ਲੈ ਕੇ ਆ, ਮੈਨੂੰ ਦੇ ਛਿੱਲੜ ਦੇ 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 ਇੱਕ ਮਿੰਟ।
ਨਾ। ਨਾ, ਕੀ ਕਰੇਂਗੀ? ਆਏ ਓਏ, ਲੈ ਚੱਕ ਲੈ।
ਗਾਇਸ, ਮੈਂ ਜਿਹੜਾ ਹਰ ਇੱਕ ਛਿਲਕ ਹੁੰਦਾ ਨਾ, ਤੇ ਮੈਂ ਕਦੇ ਫੈਂਕਿਆ ਨੀਗਾ, ਮਤਲਬ ਉਹਨੂੰ ਸਿੱਟਿਆ ਨੀਗਾ ਕਚਰੇ ਦੇ ਵਿੱਚ।
ਮੈਂ ਇਸ ਨੂੰ ਇੱਕ ਡੱਬੇ ਦੇ ਵਿੱਚ ਪਾਈ ਜਾਂਦੀ ਹਾਂ। ਡੱਬੇ ਦੇ ਵਿੱਚ ਪਾਇਆ ਜੀ ਮੈਂ ਪਾਣੀ ਤੇ ਸਰ੍ਹੋਂ ਦੀ ਖਲ, ਕਿਉਂਕਿ ਉਹ ਇੱਕ ਸਪਰੇਅ ਦੇ ਤੌਰ 'ਤੇ ਆਪਣਾ ਜਿਹੜਾ ਪਾਣੀ ਉਹ ਤਿਆਰ ਹੋ ਜਾਂਦਾ। ਸਬਜ਼ੀਆਂ ਦੇ ਛਿੱਲੜ ਹੁੰਦੇ ਆ, ਮਤਲਬ ਵੀ ਸਪਰੇਅ ਨਹੀਂ ਕਰੀ ਅਸੀਂ, ਜਿਵੇਂ ਪਾਣੀ ਲਾਉਂਦੇ ਨਾ ਤੇ ਉਸ ਟਾਈਮ ਮੈਂ ਨੱਕੇ ਦੇ ਵਿੱਚੋਂ ਪਾਣੀ ਡੋਲ੍ਹ ਦਿੰਦੀ ਹੁੰਦੀ ਹਾਂ ਤੇ ਜਿਹੜਾ ਇਹਨਾਂ ਦਾ ਅਰਕ ਨਿਕਲਿਆ ਹੁੰਦਾ ਹੈ ਨਾ, ਵੀ ਮੈਂ ਪਾਣੀ 'ਚ ਭਿਉਂਤੇ ਹੁੰਦੇ ਇਹ, ਤੇ ਇੰਨੀ ਵਧੀਆ ਮਤਲਬ ਵੀ ਰੋਟੀ ਪੱਕਦੀ ਆ ਉਸ ਕਣਕ ਦੀ, ਬਹੁਤ ਵਧੀਆ ਪੋਲੀ ਪੋਲੀ। ਤੇ ਮੈਂ ਹਰ ਇੱਕ ਛਿੱਲੜ ਹੈ ਨਾ ਇੰਨੇ ਜ਼ਿਆਦਾ ਸੰਭਾਲ ਕੇ ਗੱਟੇ 'ਚ ਪਾ ਕੇ ਰੱਖਦੀ ਹਾਂ, ਕਿਉਂਕਿ ਮੈਨੂੰ ਲੋੜ ਰਹਿੰਦੀ ਉਹਨਾਂ ਦੀ। ਤੇ ਹੁਣ ਪਹਿਲਾਂ ਮੈਂ ਇੱਕ ਡੱਟ ਰੱਖਿਆ ਸੀਗਾ ਗੇਲਣ, ਉਹ ਹੌਲੀ ਹੌਲੀ ਜਿਵੇਂ ਖਾਦ ਤਿਆਰ ਹੋਈ ਜਾਂਦੀ ਆ। ਹੁਣ ਪਾਣੀ ਇੱਕ ਵਾਰੀ ਲਾ ਤਾ ਸੀਗਾ ਆਪਾਂ, ਉਸ ਟਾਈਮ ਪਾਈ ਸੀ ਤੇ ਕਣਕ ਦੇ ਰਿਜ਼ਲਟ ਨਾਲ ਗਾਇਜ਼ ਬਹੁਤ ਵਧੀਆ। ਸਪਰੇਅ ਅਸੀਂ ਕਰਦੇ ਨਹੀਂਗੇ ਤੇ ਪਹਿਲਾਂ ਵੀ ਨਹੀਂ ਕੀਤੀ ਸੀ ਸਪਰੇਅ, ਹੈ ਨਾ। ਤੇ ਹਰ ਰੋਜ਼ ਆਪਣੇ ਘਰੇ ਛਿਲਕੇ ਹੁੰਦੇ ਆ, ਹਰ ਰੋਜ਼। ਉਹਨਾਂ ਤੁਸੀਂ ਐਵੇਂ ਵੇਸਟ ਨਾ ਕਰੋ, ਹੈ ਨਾ, ਉਹਨਾਂ ਨੂੰ ਖਰਾਬ ਨਾ ਕਰੋ। ਤੇ ਅਗਰ ਆਪਣੇ ਘਰੇ ਕੋਈ ਸਬਜ਼ੀ ਵਗੈਰਾ ਤੁਸੀਂ ਲਾਈ ਹੈ, ਪੌਦਿਆਂ ਨੂੰ ਪਾਣੀ ਉਹਨਾਂ ਦਾ ਦਿਓ, ਜਿਹੜਾ ਆਪਾਂ ਜਿਹੜੀ ਆਪਾਂ ਸਪਰੇਅ ਹੈ ਨਾ, ਜਿਹੜਾ ਆਪਾਂ ਉਹਨਾਂ ਦਾ ਛਿੱਲੜਾਂ ਦਾ ਪਾਣੀ ਤਿਆਰ ਕੀਤਾ ਹੁੰਦਾ, ਤੇ ਬਹੁਤ ਵਧੀਆ ਰਿਜ਼ਲਟ ਹੁੰਦੇ ਆ। ਇੰਨੀ ਜ਼ਿਆਦਾ ਜਿਹੜੇ ਬੂਟੇ ਆ ਨਾ ਗਲੋ ਕਰਦੇ, ਸ਼ਾਈਨਿੰਗ ਇੰਨੀ ਜ਼ਿਆਦਾ ਹੁੰਦੀ ਆ, ਹਰੇ ਭਰੇ ਖੜ੍ਹੇ ਰਹਿੰਦੇ ਆ, ਬਲਦੇ ਨਹੀਂ। ਤੇ ਜਿਹੜੇ ਫਲ ਫੁੱਲ ਹੁੰਦੇ ਆ ਬਹੁਤ ਜ਼ਿਆਦਾ ਚੱਕਦੇ ਆ ਜੀ ਉਹਨਾਂ ਦੇ ਨਾਲ, ਕਿਉਂਕਿ ਰੇਹ ਸਪਰੇਅ ਦਾ ਆਪਾਂ ਕੋਈ ਨਾਮ ਨਿਸ਼ਾਨ ਨਹੀਂ ਗਾ ਸਾਡੇ। ਤੇ ਗਾਈਜ਼ ਹਰੀ ਸਬਜ਼ੀ ਜ਼ਿਆਦਾ ਤੋਂ ਜ਼ਿਆਦਾ ਖਾਣੀ ਚਾਹੀਦੀ ਆ ਤੇ ਔਲਿਆਂ ਦਾ ਵੀ ਸੇਵਨ ਕਰਿਆ ਕਰੋ, ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਸਿਹਤ ਵਾਸਤੇ ਬਹੁਤ ਚੰਗੇ ਆ ਜੀ। ਚਿੱਟੇ ਵਾਲਾਂ ਲਈ, ਨਜ਼ਲੇ ਲਈ ਬਹੁਤ ਗੁਣਕਾਰੀ ਹੈ ਜੀ ਉਹ, ਭਰਪੂਰ ਮਾਤਰਾ 'ਚ ਇੱਕ ਔਲਾ ਹੀ ਦੱਸਿਆ ਗਿਆ ਹੈ ਨਾ। ਤੇ ਠੀਕ ਹੈ ਗਾਈਜ਼, ਗਾਜਰਾਂ ਗੁਜਰਾਂ ਮੈਂ ਖਾ ਲਈਆਂ, ਮਟਰ ਮੁਟਰ ਆਪਾਂ ਖਾਈ ਜਾਂਦੇ ਹਾਂ। ਤੇ ਹੁਣ ਮੈਂ ਲੱਗੀ ਹਾਂ ਜੀ ਕੁੜਤੀ ਸਿਉਣ, ਇੱਕ ਵਾਰੀ ਕੁੜਤੀ ਸਿਉਂਦੀ ਆਪਾਂ, ਠੀਕ ਹੈ ਜੀ।
ਉਹ ਠੰਡੀ ਬੜੀ ਚੱਲੀ ਜਾਂਦੀ।
ਤੇ ਮਿਲਦੇ ਆ ਜੀ ਫਿਰ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।